ਹਰਨੂਰ ਸਿੰਘ ਐਨਕਾਊਂਟਰ ਦੇ ਵਿੱਚ ਢੇਰ, ਸ਼ੂਟਰਾਂ ਦੀ ਤਲਾਸ਼ ਜਾਰੀ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦਾ ਅੱਜ ਗੁਰੂਗ੍ਰਾਮ ਦੌਰਾ, ਵੱਖ-ਵੱਖ ਵਰਗਾਂ ਦੇ ਆਗੂਆਂ ਦੇ ਨਾਲ ਕਰਨਗੇ ਮੁਲਾਕਾਤ। ਬਜਟ ਤੋਂ ਪਹਿਲਾਂ ਸੀਏ ਅਤੇ ਵਪਾਰੀਆਂ ਤੋਂ ਲੈਣਗੇ ਸੁਝਾਅ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ ਔਰ ਸ਼ੁਰੂਆਤ ਕਰਦੇ ਬੁਲੇਟਿਨ ਦੀ ਸਭ ਤੋਂ ਪਹਿਲਾਂ yudh nashyian virudh ਤੋਂ। ਤਾਂ ਅੱਜ ਪੰਜਾਬ ਦੇ ਵਿੱਚ ਸ਼ੁਰੂ ਹੋ ਰਿਹਾ ਹੈ yudh nashyian virudh ਦਾ ਦੂਜਾ ਗੇੜ। ਤਾਂ ਜਲੰਧਰ ਤੋਂ ਸੀਐਮ ਮਾਨ ਅਤੇ arvind kejriwal ਦੇ ਵੱਲੋਂ ਸ਼ੁਰੂਆਤ ਕੀਤੀ ਜਾਏਗੀ। ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਦੱਸ ਦਈਏ ਕਿ ਮੁਹਿੰਮ ਚਲਾਈ ਜਾਵੇਗੀ ਔਰ ਨੌਂ ਜਨਵਰੀ ਤੋਂ ਪੱਚੀ ਜਨਵਰੀ ਤੱਕ ਪੈਦਲ ਮਾਰਚ ਕੀਤੇ ਜਾਣਗੇ। ਸਰਕਾਰ ਇੱਕ ਮੋਬਾਈਲ ਐਪ ਅਤੇ ਹੈਲਪਲਾਈਨ ਨੰਬਰ ਵੀ ਜਾਰੀ ਕਰੇਗੀ। ਨਸ਼ੇ ਦੇ ਖਿਲਾਫ ਨਿਯੁਕਤ ਕੀਤੇ ਜਾਣਗੇ ਪਿੰਡਾਂ ਦੇ ਪਹਿਰੇਦਾਰ ਔਰ ਕੁੱਲ ਮਿਲਾ ਕੇ ਪੂਰਾ ਹੀ ਜਿਹੜਾ ਅਸੀਂ ਕਹਿ ਸਕਦੇ ਹਾਂ ਇਸ ਨੂੰ ਲੈ ਕੇ ਵੇਰਵਾ ਤਿਆਰ ਕਰ ਲਿਆ ਗਿਆ ਹੈ ਕਿ ਕਿਸ ਤਰੀਕੇ ਜਿਹੜੇ ਨਸ਼ੇ ਦੇ ਵਿੱਚ ਲਿਪਤ ਨੌਜਵਾਨ ਨੇ ਉਹਨਾਂ ਨੂੰ ਕੱਢਿਆ ਜਾਵੇ, ਕਿਉਂਕਿ ਸੂਰਮੇ ਜਿਹੜੇ ਨੇ ਉਹਨਾਂ ਦੇ ਵੱਲੋਂ ਜਾਗਰੂਕ ਕੀਤਾ ਜਾਏਗਾ। ਔਰ ਸੂਰਮੇ ਕੌਣ ਹੋਣਗੇ? ਉਹ ਲੋਕ ਹੋਣਗੇ, ਉਹ ਨੌਜਵਾਨ ਹੋਣਗੇ ਜਿਹੜੇ ਕਿ ਨਸ਼ਾ ਛੱਡ ਚੁੱਕੇ ਨੇ ਔਰ ਉਹਨਾਂ ਦੇ ਵੱਲੋਂ ਆਪਣੀ ਸਾਰੀ ਗਾਥਾ ਬਿਆਨ ਕੀਤੀ ਜਾਏਗੀ, ਜਿਸ ਤੋਂ ਜਾਗਰੂਕ ਹੋ ਕੇ ਹੋਰ ਨੌਜਵਾਨ ਨਸ਼ਾ ਛੱਡ ਸਕਦੇ ਨੇ। ਇਹ ਸਭ ਕੁਝ ਪਲਾਨ ਕੀਤਾ ਗਿਆ ਹੈ ਯੁੱਧ ਨਸ਼ੇ ਵਿਰੁੱਧ ਦਾ ਦੂਜਾ ਗੇੜ ਔਰ ਇਸ ਦੀ ਸ਼ੁਰੂਆਤ ਸੀਐਮ ਭਗਵੰਤ ਮਾਨ ਅਤੇ arvind kejriwal ਦੇ ਵੱਲੋਂ ਕੀਤੀ ਜਾਏਗੀ। ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਇਹ ਜਾਗਰੂਕਤਾ ਮੁਹਿੰਮ ਜਿਹੜੀ ਹੈ ਉਹ ਚਲਾਈ ਜਾਣੀ ਹੈ। ਨੌਂ ਤੋਂ ਲੈ ਕੇ ਪੱਚੀ ਜਨਵਰੀ ਤੱਕ ਪੈਦਲ ਮਾਰਚ ਕੀਤੇ ਜਾਣਗੇ। ਤਾਂ ਮੁਹਿੰਮ ਦੇ ਵਿੱਚ ਦੱਸਦੇ ਕਿ ਕਈ ਪ੍ਰਮੁੱਖ ਸ਼ਖਸੀਅਤਾਂ ਨੂੰ ਸ਼ਾਮਲ ਕਰਨ ਦੀ ਵੀ ਤਿਆਰੀ ਹੈ, ਯਾਨੀ ਕਿ ਕੁਝ ਖਾਸ ਸ਼ਖਸੀਅਤਾਂ ਨੂੰ ਵੀ ਅਸੀਂ ਦੇਖਾਂਗੇ ਇਸ ਮੁਹਿੰਮ ਦੇ ਵਿੱਚ। ਨਸ਼ਾ ਛੱਡਣ ਵਾਲੇ ਦੂਜਿਆਂ ਨੂੰ ਵੀ ਨਸ਼ਾ ਛੱਡਣ ਦੇ ਲਈ ਪ੍ਰੇਰਿਤ ਕਰਨਗੇ ਔਰ ਉਹਨਾਂ ਨੂੰ ਸੂਰਮੇ ਕਿਹਾ ਜਾ ਰਿਹਾ ਹੈ, ਯਾਨੀ ਕਿ ਪੂਰਾ ਪਲਾਨ ਜਿਹੜਾ ਹੈ ਉਹ ਤਿਆਰ ਕੀਤਾ ਗਿਆ। ਮੋਬਾਈਲ ਐਪ ਅਤੇ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਜਾਏਗਾ ਤਾਂ ਕਿ ਕਿਸੇ ਨੂੰ ਜੇਕਰ ਕੋਈ ਵੀ ਸਮੱਸਿਆ ਆਉਂਦੀ ਹੈ ਕਿਸੇ ਵੀ ਕਿਸਮ ਦੀ ਨਸ਼ੇ ਦੇ ਨਾਲ ਸੰਬੰਧਿਤ ਜਿਹੜੇ ਨੇ ਉਹਨਾਂ ਨੂੰ ਜਿਹੜਾ ਹੈ ਉਹ ਉੱਥੇ ਪੂਰੀ ਜਾਣਕਾਰੀ ਦਿੱਤੀ ਜਾਏਗੀ। ਤਾਂ ਦਿਲਜੀਤ ਦੋਸਾਂਝ, ਗੁਰਦਾਸ ਮਾਨ ਵਰਗੇ ਵੱਡੇ ਅਦਾਕਾਰ, ਫਨਕਾਰ ਔਰ ਸਿਤਾਰੇ ਤੁਸੀਂ ਦੇਖ ਸਕਦੇ ਹੋ, ਯਾਨੀ ਕਿ ਜਾਣਕਾਰੀ ਇਹ ਵੀ ਹੈ ਕਿ ਉਹਨਾਂ ਨੂੰ ਵੀ ਜਿਹੜਾ ਹੈ ਉਹ ਬੁਲਾਇਆ ਜਾ ਸਕਦਾ, ਉਹ ਵੀ ਜਾਗਰੂਕ ਕਰਦੇ ਹੋਏ ਨਜ਼ਰ ਆਉਣਗੇ। ਔਰ ਸਮੇਂ-ਸਮੇਂ ਤੇ ਜਿਹੜੇ ਖਾਸ ਤੌਰ ਤੇ ਪੰਜਾਬ ਦੇ ਨਾਲ ਸੰਬੰਧਿਤ ਅਸੀਂ ਵੇਖਦੇ ਹਾਂ ਕਲਾਕਾਰ, ਉਹਨਾਂ ਦੇ ਵੱਲੋਂ ਜਾਗਰੂਕ ਕੀਤਾ ਜਾਂਦਾ ਹੈ ਅਜਿਹੇ ਨੌਜਵਾਨਾਂ ਨੂੰ ਜਿਹੜੇ ਕਿ ਨਸ਼ੇ ਦੇ ਵਿੱਚ ਲਿਪਤ ਨੇ। ਤਾਂ ਸਾਰਾ ਹੀ ਜਿਹੜਾ ਹੈ ਉਹ ਮੁਹਿੰਮ ਦਾ ਹਿੱਸਾ ਉਹਨਾਂ ਦੇ ਵੱਲੋਂ ਰਿਹਾ ਜਾਏਗਾ ਔਰ ਕੁੱਲ ਮਿਲਾ ਕੇ ਨਜ਼ਰਾਂ ਬਣੀਆਂ ਰਹਿਣਗੀਆਂ ਕਿਸ ਤਰੀਕੇ ਦੇ ਨਾਲ ਇਹ ਮੁਹਿੰਮ ਕੰਮ ਕਰੇਗੀ।
ਅੱਗੇ ਵਧਦੇ ਹਾਂ, ਉਧਰ ਜੀ ਰਾਮ ਜੀ ਨੂੰ ਲੈ ਕੇ ਅੱਜ ਤੋਂ ਪੰਜਾਬ bjp ਦੀ ਵੱਡੀ ਮੁਹਿੰਮ ਹੈ। ਜੀ ਰਾਮ ਜੀ ਦੇ ਸਮਰਥਨ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰੇਗੀ bjp. ਫਾਜ਼ਿਲਕਾ ਦਾ ਪਿੰਡ ਖਾਓ ਵਾਲੀ ਢਾਬ ਦੇ ਵਿੱਚੋਂ ਮੁਹਿੰਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਪੰਜਾਬ bjp ਦੇ ਪ੍ਰਧਾਨ ਸੁਨੀਲ ਜਾਖੜ, ਅਸ਼ਵਨੀ ਸ਼ਰਮਾ ਸਣੇ ਤਮਾਮ ਲੀਡਰ ਜਿਹੜੇ ਨੇ ਉਹਨਾਂ ਦੇ ਮੌਜੂਦ ਰਹਿਣ ਦੀ ਜਾਣਕਾਰੀ ਹੈ। ਤਾਂ ਪੇਂਡੂ ਮਜ਼ਦੂਰਾਂ ਨੂੰ ਸਕੀਮ ਦੇ ਨਾਲ ਜੁੜੇ ਪ੍ਰਬੰਧਾਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਕੁੱਲ ਮਿਲਾ ਕੇ ਜੀ ਰਾਮ ਜੀ ਦਾ ਜਿੱਥੇ ਪੂਰੇ ਵੱਖੋ-ਵੱਖ ਹੋਰ ਪਾਰਟੀਆਂ ਦੇ ਵੱਲੋਂ ਦੇਸ਼ ਦੇ ਵਿੱਚ ਵਿਰੋਧ ਹੋ ਰਿਹਾ ਹੈ, ਉੱਥੇ ਦੂਸਰੇ ਪਾਸੇ bjp ਇਸ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ ਕਿ ਕਿਸ ਤਰੀਕੇ ਉਹਨਾਂ ਦੇ ਵੱਲੋਂ ਜਿਹੜਾ ਮੈਸੇਜ ਹੈ ਆਪਣਾ ਪਹੁੰਚਾਇਆ ਜਾਵੇ, ਕਿਉਂਕਿ ਸਾਫ਼ ਤੌਰ ਤੇ bjp ਲਗਾਤਾਰ ਇਹੀ ਜ਼ਿਕਰ ਕਰ ਰਹੀ ਹੈ ਕਿ ਇਹ ਬਿਲਕੁਲ ਠੀਕ ਸਕੀਮ ਹੈ ਔਰ ਜੋ ਕਾਨੂੰਨ ਬਣਾਇਆ ਗਿਆ ਹੈ, ਨਵਾਂ ਕਾਨੂੰਨ ਹੈ, ਇਸ ਦੇ ਵਿੱਚ ਫਾਇਦੇ ਹੀ ਫਾਇਦੇ ਨੇ ਮਜ਼ਦੂਰਾਂ ਦੇ ਲਈ, ਨੁਕਸਾਨ ਨਹੀਂ ਹਨ। ਤਾਂ ਉਸ ਨੂੰ ਲੈ ਕੇ ਹੁਣ ਜਿਹੜਾ ਖਾਸ ਤੌਰ ਤੇ ਇਹ ਜਿਹੜੀ ਜਾਣਕਾਰੀ ਹੈ ਉਹਨਾਂ ਨੂੰ ਦਿੱਤੀ ਜਾਵੇਗੀ ਔਰ ਇਸ ਦੇ ਲਈ ਬਕਾਇਦਾ ਮੁਹਿੰਮ ਦੀ ਸ਼ੁਰੂਆਤ ਹੋ ਰਹੀ ਹੈ। ਤਾਂ ਜ਼ਿਕਰਯੋਗ ਹੈ ਕਿ ਵੱਖੋ ਵੱਖ ਥਾਈਂ ਪਿੰਡ ਪਿੰਡ ਸ਼ਹਿਰ ਸ਼ਹਿਰ ਜਿਹੜੀ ਇਹ ਮੁਹਿੰਮ ਚੱਲੇਗੀ ਔਰ ਜਿਹੜਾ ਵਿਰੋਧੀਆਂ ਦੇ ਵੱਲੋਂ ਇਹ ਦੱਸਣ ਦੀ ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਜ਼ਦੂਰਾਂ ਨੂੰ ਔਰ ਸੁਨੇਹਾ ਦੇਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼ ਕਿ ਬਿਲਕੁਲ ਇਹ ਸਕੀਮ ਠੀਕ ਨਹੀਂ ਹੈ, ਨੁਕਸਾਨਦੇਹ ਹੈ, ਭਾਵੇਂ ਉਹ ਫਿਰ ਪੰਜਾਬ ਸਰਕਾਰ ਦੇ ਪੈਸੇ ਦਾ ਜ਼ਿਕਰ ਕਰ ਰਹੇ ਹੋਣ ਜਾਂ ਫਿਰ ਮਜ਼ਦੂਰਾਂ ਦੀ ਗੱਲ ਕਰ ਰਹੇ ਹੋਣ। ਤਾਂ ਅਜਿਹੇ ਦੇ ਵਿੱਚ ਇਹ ਮੁਹਿੰਮ ਜਿਹੜੀ ਹੈ ਪੰਜਾਬ bjp ਦੇ ਵੱਲੋਂ ਇਸ ਲਹਿਜ਼ੇ ਦੇ ਨਾਲ ਵੀ ਚਲਾਈ ਜਾ ਰਹੀ ਹੈ ਕਿ ਉਹਨਾਂ ਦੇ ਵੱਲੋਂ ਇੱਕ ਤਾਂ ਮਜ਼ਦੂਰਾਂ ਨੂੰ ਜਾਗਰੂਕ ਕੀਤਾ ਜਾਏਗਾ ਔਰ ਦੂਸਰਾ ਉਹਨਾਂ ਦੇ ਮੁਤਾਬਿਕ ਜੋ ਵਿਰੋਧੀ ਕੂੜ ਪ੍ਰਚਾਰ ਕਰ ਰਹੇ ਨੇ ਉਸ ਨੂੰ ਵਿਰਾਮ ਲਗਾਇਆ ਜਾਵੇ। ਕੁੱਲ ਮਿਲਾ ਕੇ bjp ਦੇ ਵੱਲੋਂ ਹੁਣ ਕਮਰ ਕੱਸਾ ਬੰਨ੍ਹ ਲਿਆ ਗਿਆ ਹੈ ਔਰ ਇਸ ਨੂੰ ਲੈ ਕੇ ਮੁਹਿੰਮ ਦੀ ਸ਼ੁਰੂਆਤ ਕੀਤੀ ਜਾਵੇਗੀ। ਅੱਗੇ ਵਧਦੇ ਹਾਂ, ਉਧਰ ਜੀ ਰਾਮ ਜੀ ਦੇ ਖਿਲਾਫ ਕਾਂਗਰਸ ਦੀ ਵੀ ਮੋਰਚਾਬੰਦੀ ਨਜ਼ਰ ਆ ਰਹੀ ਹੈ। ਕੱਲ ਤੋਂ ਪੰਜਾਬ ਕਾਂਗਰਸ ਦਾ ਮਨਰੇਗਾ ਬਚਾਓ ਸੰਗਰਾਮ ਹੈ। ਗੁਰਦਾਸਪੁਰ ਤੋਂ ਦੱਸ ਦਈਏ ਕਿ ਮੁਹਿੰਮ ਦੀ ਸ਼ੁਰੂਆਤ ਕੀਤੀ ਜਾਏਗੀ। ਪੰਜਾਬ ਕਾਂਗਰਸ ਜਿਹੜੇ ਨੇ ਆਗੂ ਭੂਪੇਸ਼ ਬਘੇਲ, ਵੜਿੰਗ, bajwa ਸਮੇਤ ਪੂਰੀ ਲੀਡਰਸ਼ਿਪ ਜਿਹੜੀ ਹੈ ਮੌਜੂਦ ਰਹੇਗੀ। ਔਰ ਦੂਸਰੇ ਪਾਸੇ ਯਾਨੀ ਕਿ ਜਿੱਥੇ ਇੱਕ ਪਾਸੇ bjp ਦੇ ਵੱਲੋਂ ਮੁਹਿੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਉੱਥੇ ਕਾਂਗਰਸ ਦੀ ਗੱਲ ਕੀਤੀ ਜਾਏ, ਇਹਨਾਂ ਦੇ ਵੱਲੋਂ ਮੋਰਚਾਬੰਦੀ ਦੀ ਤਿਆਰੀ ਹੈ ਔਰ ਕੱਲ ਤੋਂ ਪੰਜਾਬ ਕਾਂਗਰਸ ਦਾ ਮਨਰੇਗਾ ਬਚਾਓ ਸੰਗਰਾਮ ਹੈ। ਯਾਨੀ ਕਿ ਪਹਿਲੇ ਦਿਨ ਤੋਂ ਜਿਸ ਵੇਲੇ ਤੋਂ ਜਿਹੜਾ ਕਾਨੂੰਨ ਦਾ ਨਾਂ ਬਦਲਿਆ ਗਿਆ, ਕਾਨੂੰਨ ਦੇ ਵਿੱਚ ਸੋਧਾ ਕਰਕੇ ਉਸ ਨੂੰ ਇੱਕ ਕਿਸਮ ਦਾ ਨਵਾਂ ਕਾਨੂੰਨ ਜਿਹੜਾ ਦੇ ਦਿੱਤਾ ਗਿਆ ਜੀ ਰਾਮ ਜੀ, ਔਰ ਉਸ ਨੂੰ ਜਿੱਥੇ ਨਾਂ ਦਾ ਵਿਰੋਧ ਕਾਂਗਰਸ ਕਰ ਰਹੀ ਹੈ, ਉੱਥੇ ਹੀ ਜਿਹੜੀ ਸਕੀਮ ਦੇ ਵਿੱਚ ਜਿਹੜੇ ਕਾਨੂੰਨ ਦੇ ਵਿੱਚ ਬਦਲਾਅ ਕੀਤੇ ਗਏ ਨੇ, ਸੋਧਾਂ ਕੀਤੀਆਂ ਗਈਆਂ ਨੇ, ਉਸ ਨੂੰ ਲੈ ਕੇ ਵੀ ਵਿਰੋਧ ਕੀਤਾ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਮਨਰੇਗਾ ਬਚਾਓ ਸੰਗਰਾਮ ਜਿਹੜਾ ਹੈ ਕਾਂਗਰਸ ਛੇੜਨ ਜਾ ਰਹੀ ਹੈ। ਗੁਰਦਾਸਪੁਰ ਤੋਂ ਉਹਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਜਾਏਗੀ ਔਰ ਪੰਜਾਬ ਕਾਂਗਰਸ ਦੇ ਜਿਹੜੇ ਆਗੂ ਨੇ ਭੂਪੇਸ਼ ਬਘੇਲ, ਵੜਿੰਗ, bajwa ਸਮੇਤ ਪੂਰੀ ਲੀਡਰਸ਼ਿਪ ਮੌਜੂਦ ਰਹਿਣ ਵਾਲੇ। ਬਾਰਾਂ ਜਨਵਰੀ ਤੱਕ ਦੱਸਦੇ ਕਿ ਮਨਰੇਗਾ ਬਚਾਓ ਸੰਗਰਾਮ ਜਿਹੜਾ ਹੈ ਉਹ ਚੱਲੇਗਾ। ਤਾਂ ਇਸ ਕਾਨੂੰਨ ਨੂੰ ਲੈ ਕੇ ਲਗਾਤਾਰ ਵਿਰੋਧ ਚੱਲ ਰਿਹਾ, ਜੋ ਹੁਣ ਮੁਹਿੰਮ ਦੇ ਵਿੱਚ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ।
ਅੱਗੇ ਵਧਦੇ ਹਾਂ ਤਾਂ ਹੁਣ ਗੱਲ ਕਰਾਂਗੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ, ਜਿਸ ਮਾਮਲੇ ਦੀ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰੇਗੀ sgpc. ਤਾਂ ਐਸਆਈਟੀ ਦੀ ਜਾਂਚ ਨੂੰ ਲੈ ਕੇ sgpc ਨੇ ਇਹ ਵੱਡਾ ਬਿਆਨ ਦਿੱਤਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ ਵਾਰ-ਵਾਰ ਇਹ ਜ਼ਿਕਰ ਕੀਤਾ ਗਿਆ ਸੀ, ਪਰ ਹੁਣ ਸਪਸ਼ਟ ਕਰ ਦਿੱਤਾ ਗਿਆ ਕਿ ਸਹਿਯੋਗ ਨਹੀਂ ਕੀਤਾ ਜਾਏਗਾ ਐਸਆਈਟੀ ਨੂੰ। ਔਰ ਉਹਨਾਂ ਦਾ ਤਰਕ ਇਹ ਹੈ ਕਿ ਕਿਉਂ ਨਹੀਂ ਕੀਤਾ ਜਾਏਗਾ। ਉਹਨਾਂ ਦਾ ਕਹਿਣਾ ਹੈ ਕਿ sgpc ਪਹਿਲਾਂ ਹੀ ਇਸ ਨੂੰ ਲੈ ਕੇ ਜਾਂਚ ਕਰਵਾ ਚੁੱਕੀ ਹੈ, ਤਾਂ ਵਾਰ-ਵਾਰ ਇਸ ਦਾ ਮਤਲਬ ਕੀ ਹੈ? ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਵਿੱਚ ਸਹਿਯੋਗ ਨਹੀਂ ਕਰਾਂਗੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਿਕ ਸਹਿਯੋਗ ਨਹੀਂ ਕਰਾਂਗੇ, ਪੁਲਿਸ ਨੂੰ ਕੋਈ ਰਿਕਾਰਡ ਨਹੀਂ ਦਿੱਤਾ ਜਾਏਗਾ। sgpc ਦੇ ਸਮੁੱਚੇ ਪ੍ਰਬੰਧਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਸਿੱਖ ਸੰਸਥਾਵਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੈ। sgpc ਲਗਾਤਾਰ ਇਸ ਜ਼ਿਕਰ ਕਰ ਰਹੀ ਹੈ ਸਮੇਂ-ਸਮੇਂ ਤੇ, ਔਰ ਹੁਣ ਦੀ ਗੱਲ ਕੀਤੀ ਜਾਵੇ ਤਾਂ sgpc ਨੇ ਐਸਆਈਟੀ ਦੀ ਜਾਂਚ ਨੂੰ ਨੌ ਕਰ ਦਿੱਤਾ ਹੈ।
ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ 'ਚ sgpc ਤੇ ਆਮ ਆਦਮੀ ਪਾਰਟੀ ਵਿਚਾਲੇ ਵਿਰੋਧ ਦੀ ਲਕੀਰ ਹੋਰ ਡੂੰਘੀ ਹੋ ਗਈ ਹੈ। ਗ੍ਰਿਫਤਾਰੀਆਂ ਤੇ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਮਾਮਲਾ ਹੋਰ ਵੀ ਪੇਚੀਦਾ ਹੁੰਦਾ ਜਾ ਰਿਹਾ ਹੈ। sgpc ਨੇ ਸਰੂਪਾਂ ਦੇ ਮਾਮਲੇ ਦੀ ਜਾਂਚ ਕਰ ਰਹੀ ਐਸਆਈਟੀ ਨੂੰ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਦੇਣ ਤੋਂ ਮਨਾ ਕਰ ਦਿੱਤਾ ਹੈ। ਨਾਲ ਹੀ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਰਿਕਾਰਡ ਵੀ ਮੁਹੱਈਆ ਨਹੀਂ ਕਰਵਾਇਆ ਜਾਵੇਗਾ। sgpc ਦਾ ਤਰਕ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਨੇ ਤੇ ਇਸੇ ਆਦੇਸ਼ ਦੇ ਤਹਿਤ ਸਰਕਾਰ ਨੂੰ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਦਿੱਤਾ ਜਾਵੇਗਾ। sgpc ਨੇ ਇਲਜ਼ਾਮ ਲਗਾਇਆ ਹੈ ਕਿ ਸੱਤਾ ਧਿਰ ਦੀ ਬਿਆਨਬਾਜ਼ੀ ਨਾਲ ਸਿੱਖ ਸੰਸਥਾਵਾਂ ਨੂੰ ਭਾਰੀ ਢਾਹ ਲੱਗੀ ਹੈ ਤੇ sgpc ਪ੍ਰਧਾਨ ਕੋਲ ਡਾਇਰੀ ਵਾਲੀ ਗੱਲ ਵੀ ਸੰਗਤਾਂ 'ਚ ਭੁਲੇਖਾ ਪੈਦਾ ਕਰ ਰਹੀ ਹੈ।
ਪੜਤਾਲ ਹੋ ਕੇ, ਜਾਂਚ ਹੋ ਕੇ ਕਾਰਵਾਈ ਹੋਈ ਹੈ ਸਾਰੇ ਅਧਿਕਾਰੀਆਂ ਤੇ ਉੱਚ ਪੱਧਰੀ ਸ਼੍ਰੋਮਣੀ ਕਮੇਟੀ ਦੀ ਸਾਰੀ ਕਾਰਵਾਈ। ਸੋ ਉਸ ਤੋਂ ਬਾਅਦ ਹੁਣ ਸਰਕਾਰਾਂ ਪ੍ਰਬੰਧ ਦੇ ਵਿੱਚ ਦਖਲਅੰਦਾਜ਼ੀ ਕਰਨਾ ਚਾਹੁੰਦੀਆਂ ਨੇ, ਪ੍ਰਬੰਧ ਲੈਣਾ ਚਾਹੁੰਦੀਆਂ ਕਿ ਸੰਸਥਾ ਦਾ ਪ੍ਰਬੰਧ ਸਾਨੂੰ ਦਿੱਤਾ ਜਾਵੇ, ਰਿਕਾਰਡ ਸਾਡੇ ਕੋਲ ਲਿਆਂਦਾ ਜਾਵੇ। ਇਹ ਕਦਾਚਿਤ ਨਹੀਂ ਹੋ ਸਕਦਾ। ਸੋ ਸਰਕਾਰਾਂ ਜਾਣਬੁੱਝ ਕੇ ਵੀ ਪ੍ਰਬੰਧਾਂ ਨੂੰ ਆਪਣੇ ਹੱਥ 'ਚ ਲੈਣਾ ਚਾਹੁੰਦੀਆਂ ਕਿ।
sgpc ਦੇ ਸਹਿਯੋਗ ਨਾ ਕਰਨ ਵਾਲੇ ਲਏ ਸਟੈਂਡ ਤੇ ਆਮ ਆਦਮੀ ਪਾਰਟੀ ਦਾ ਵੀ ਪ੍ਰਤੀਕਰਮ ਸਾਹਮਣੇ ਆਇਆ। ਆਪ ਦਾ ਇਲਜ਼ਾਮ ਹੈ ਕਿ sgpc ਦੋਸ਼ੀਆਂ ਨੂੰ ਬਚਾਉਣ ਵਾਲੀ ਗੱਲ ਕਰ ਰਹੀ ਹੈ, ਸੱਚ ਸਾਹਮਣੇ ਲਿਆਉਣ ਲਈ ਜਾਂਚ 'ਚ ਸਹਿਯੋਗ ਕਰਨਾ ਚਾਹੀਦਾ ਹੈ।
ਹਾਈ ਕੋਰਟ ਨੇ ਵੀ ਸੰਗਿਆਨ ਲੈ ਲਿਆ ਤੇ sgpc ਆ ਪ੍ਰਧਾਨ ਧਾਮੀ ਸਾਹਿਬ ਕਿਸ ਕਾਰਨ ਅਸਲ ਦੋਸ਼ੀਆਂ ਨੂੰ ਜਿਹੜਾ ਹੈ ਜੀ ਜਾਂਚ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਬਚਾਉਣ ਦੀ ਗੱਲ ਕਰ ਰਹੇ ਹੈ, ਉਹ ਤਾਂ ਉਹੀ ਜਵਾਬ ਦੇ ਸਕਦੇ ਆ, ਪਰ sgpc ਨੂੰ ਜਾਂਚ 'ਚ ਸਹਿਯੋਗ ਕਰਨਾ ਚਾਹੀਦਾ।
ਜ਼ਿਕਰਯੋਗ ਹੈ ਕਿ ਮਾਮਲੇ ਨੇ ਉਸ ਵੇਲੇ ਤੂਲ ਫੜਿਆ ਜਦੋਂ ਲਾਪਤਾ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਆਮ ਆਦਮੀ ਪਾਰਟੀ ਵੱਲੋਂ ਸੋਲਾਂ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਐਸਆਈਟੀ ਦਾ ਵੀ ਗਠਨ ਕਰ ਦਿੱਤਾ ਗਿਆ। ਐਸਆਈਟੀ ਨੇ sgpc ਦੇ ਦੋ ਸਾਬਕਾ ਮੁਲਾਜ਼ਮਾਂ ਸਤਿੰਦਰ ਕੋਹਲੀ ਤੇ ਕਮਲਜੀਤ ਸਿੰਘ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ। ਪਰ ਜੇ ਹੁਣ sgpc ਨੇ ਜਾਂਚ 'ਚ ਸਹਿਯੋਗ ਨਾ ਦਿੱਤਾ ਤੇ ਰਿਕਾਰਡ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਹੈ, ਤਾਂ ਫਿਰ ਸਵਾਲ ਇਹ ਹੈ ਕਿ ਜਾਂਚ ਅੱਗੇ ਕਿਵੇਂ ਤੁਰੇਗੀ, ਪੁਲਿਸ ਕੋਲ ਕੀ ਬਦਲ ਹੋਣਗੇ, ਕੀ ਕਾਨੂੰਨੀ ਤੌਰ ਤੇ sgpc ਰਿਕਾਰਡ ਦੇਣ ਤੋਂ ਇਨਕਾਰ ਕਰ ਸਕਦੀ ਹੈ ਅਜਿਹੇ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਭਵਿੱਖ ਦੀ ਗੋਦ 'ਚ ਲੁਕੇ ਹੋਏ ਨੇ। Bureau report, news eighteen Punjab Haryana.
ਤਾਂ ਤਿੰਨ ਸੌ ਅਠਾਈ ਸਰੂਪ ਮਾਮਲੇ ਦੇ ਵਿੱਚ ਬਿਆਨਬਾਜ਼ੀ ਜਾਰੀ ਹੈ ਔਰ ਸਾਬਕਾ ਜਥੇਦਾਰ ਰਣਜੀਤ ਸਿੰਘ ਨੇ sgpc ਤੇ ਇਲਜ਼ਾਮ ਲਗਾਏ ਨੇ। ਐਸਆਈਟੀ ਨੂੰ ਜਾਂਚ ਦੇ ਵਿੱਚ ਸਹਿਯੋਗ ਨਾ ਕਰਨ ਤੇ ਉਹਨਾਂ ਨੇ ਸਵਾਲ ਚੁੱਕੇ ਨੇ। sgpc ਜਾਂਚ ਦੇ ਵਿੱਚ ਸਹਿਯੋਗ ਕਿਉਂ ਨਹੀਂ ਕਰ ਰਹੀ ਹੈ, ਉਹਨਾਂ ਨੇ ਸਿੱਧੇ ਤੌਰ ਤੇ ਸਵਾਲ ਪੁੱਛਿਆ ਹੈ। ਇਹੀ ਪੁੱਛ ਰਹੇ ਹਾਂ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਕਿੱਥੇ ਗਏ, ਉਹਨਾਂ ਨੇ ਕਿਹਾ। ਇਸ ਦੇ ਨਾਲ ਹੀ ਉਹਨਾਂ ਇਲਜ਼ਾਮ ਲਗਾਇਆ ਹੈ ਕਿ ਸਭ ਤੋਂ ਜ਼ਿਆਦਾ ਕਰਪਸ਼ਨ ਘਿਓ ਅਤੇ ਸੁੱਕੀ ਰੋਟੀਆਂ ਦੀ ਹੁੰਦੀ ਹੈ, ਜਿਸ ਨੂੰ ਲੈ ਕੇ ਕਈ ਵਾਰ ਆਵਾਜ਼ ਵੀ ਚੁੱਕੀ ਗਈ ਹੈ, ਪਰ ਸੁਣਵਾਈ ਕਦੇ ਨਹੀਂ ਹੋਈ ਹੈ। ਇਸ ਸਾਬਕਾ ਜਥੇਦਾਰ ਰਣਜੀਤ ਸਿੰਘ ਦਾ ਕਹਿਣਾ ਹੈ। ਉਹਨਾਂ ਨੇ ਹੁਣ ਫਿਲਹਾਲ ਫਿਲਹਾਲ ਜੋ ਮਾਮਲਾ ਹੈ ਤਿੰਨ ਸੌ ਅਠਾਈ ਸਰੂਪਾਂ ਦਾ, ਉਸ ਨੂੰ ਲੈ ਕੇ ਵੀ ਸਵਾਲ ਕੀਤੇ।
ਮਾਮਲੇ ਦੇ ਵਿੱਚ ਹੁਣ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ। ਦੋ ਦੀ ਗ੍ਰਿਫਤਾਰੀ ਇਸ ਪੂਰੇ ਮਾਮਲੇ ਦੇ ਵਿੱਚ ਕੀਤੀ ਗਈ ਹੈ ਤੇ ਹੋਰ ਵੀ ਰੇਡਸ ਜਿਹੜੀ ਹੈ ਜਾਰੀ ਹੈ। ਸਾਡੇ ਨਾਲ ਪੂਰਵ ਜਥੇਦਾਰ ਰਣਜੀਤ ਸਿੰਘ ਜੀ ਨੇ, ਕਿਉਂਕਿ ਇਹ ਪੂਰਾ ਮਾਮਲਾ ਕਿਸ ਤਰ੍ਹਾਂ ਉਹ ਦੇਖਦੇ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰਣਜੀਤ ਸਿੰਘ ਜੀ, ਕਿਉਂਕਿ ਹੁਣ ਇਹ ਪੂਰਾ ਜਿਹੜਾ ਮਾਮਲਾ ਹੈ, ਕਿਉਂਕਿ ਕਾਫੀ ਹੁਣ ਇਹ ਪੂਰਾ ਮਾਮਲਾ ਜਿਹੜਾ ਚੱਲ ਰਿਹਾ ਹੈ, ਐਸਆਈਟੀ ਜਿਹੜੀ ਹੈ ਉਹ ਲਗਾਤਾਰ ਇਨਵੈਸਟੀਗੇਸ਼ਨ ਵੀ ਕਰ ਰਹੀ ਹੈ, ਦੋ ਦੀ ਦੇ ਵਿੱਚ ਗ੍ਰਿਫਤਾਰੀ ਵੀ ਹੋਈ ਹੈ। ਇਸ ਪੂਰੇ ਮਾਮਲੇ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਤੁਸੀਂ ਤਾਂ ਇਸ ਸਿਸਟਮ ਦੇ ਵਿੱਚ ਰਹੇ ਹੋ?
ਬੜੇ ਲੰਬੇ ਸਮੇਂ ਤੋਂ ਸਿੱਖ ਕੌਮ ਦੀ ਇਹ ਡਿਮਾਂਡ ਆ ਕਿ ਇਹ ਤਿੰਨ ਸੌ ਅਠਾਈ ਸਰੂਪ ਕਿੱਥੇ ਗਏ, ਕਿਸ ਆਈਡੀ ਤੇ ਗਏ, ਕਿਸ ਦੇ ਹੁਕਮ ਨਾਲ ਗਏ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਇਹਦਾ ਪਤਾ ਲੱਗਣਾ ਚਾਹੀਦਾ। ਲੇਕਿਨ ਪ੍ਰਬੰਧਕ ਕਮੇਟੀ ਨੇ ਅੱਖਾਂ 'ਚ ਘੱਟਾ ਪਾਉਣ ਵਾਲਾ ਕੰਮ ਤੇ ਕਈ ਵਾਰੀ ਕੀਤਾ, ਪਰ ਇਨਵੈਸਟੀਗੇਸ਼ਨ ਨਹੀਂ ਹੋਣ ਦਿੱਤੀ, ਬਲਕਿ ਜੇ ਹੋਈ ਤੇ ਉਹਦੇ 'ਚ ਲੱਤ ਗੱਡ ਕੇ ਖਲੋਤੇ। ਕਦੇ ਵੀ ਬਰਗਾੜੀ ਦਾ ਕੇਸ ਲੈ ਲਓ, ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਜਿੱਥੇ ਵੀ ਆਂਚ ਆਈ ਹੈ ਪਰਿਵਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਤੇ ਉਹਦੀ ਰਾਜਨੀਤੀ ਨੂੰ, ਪ੍ਰਬੰਧਕ ਕਮੇਟੀ ਲੱਤ ਕੱਢ ਕੇ ਖਲੋ ਗਈ ਹੈ ਕਿ ਇਹ ਨਹੀਂ ਹੋਣ ਦੇਣਾ, ਗੁਰੂ ਗ੍ਰੰਥ ਸਾਹਿਬ ਵੱਲ ਪਿੱਠ ਕਰਕੇ ਖਲੋ ਗਈ। ਤੋ ਸਾਡੀ ਜੋ ਕੁਛ ਅਸੀਂ ਦੇਖਦੇ ਹਾਂ, ਸਾਰੀ ਕੌਮ ਦੀ ਇਹ ਡਿਮਾਂਡ ਆ ਕਿ ਸਾਨੂੰ ਪਤਾ ਲੱਗਣਾ ਚਾਹੀਦਾ ਤਿੰਨ ਸੌ ਅਠਾਈ ਸਰੂਪ ਜਿਹੜੇ ਨੇ ਉਹ ਕਿਸ ਆਈਡੀ ਤੇ ਗਏ, ਕਿਹਦੇ ਹੁਕਮ ਨਾਲ ਗਏ।
ਤਾਂ ਅੱਗੇ ਵਧਦੇ ਹਾਂ, ਤਿੰਨ ਸੌ ਅਠਾਈ ਰੁਪਏ ਦੇ ਮਾਮਲੇ ਦੇ ਵਿੱਚ ਵੱਡੀ ਖਬਰ ਹੈ। news18 ਤੇ ਸ਼੍ਰੋਮਣੀ ਕਮੇਟੀ ਮੈਂਬਰ ਦਾ ਵੱਡਾ ਬਿਆਨ ਆਇਆ ਹੈ। ਦੱਸਦੇ ਕਿ ਉਹਨਾਂ ਨੇ ਕਿਹਾ ਤਿੰਨ ਸੌ ਅਠਾਈ ਰੁਪਏ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਵੇਰਵਾ ਨਹੀਂ ਉਹਨਾਂ ਦੇ ਕੋਲ, ਸਾਡੇ ਕੋਲ ਤਿੰਨ ਸੌ ਅਠਾਈ ਰੁਪਏ ਦਾ ਵੇਰਵਾ ਨਹੀਂ ਹੈ। ਚਾਵਲਾ ਕਹਿ ਰਹੇ ਨੇ ਸਰੂਪ ਕਿਸ ਨੂੰ ਦਿੱਤੇ ਮੌਕੇ ਦੇ ਅਧਿਕਾਰੀ ਨੂੰ ਹੀ ਪਤਾ ਸੀ, ਤਾਂ ਐਫ ਆਈ ਆਰ ਕੱਟੀ ਗਈ ਹੈ, ਪਤਾ ਲੱਗ ਜਾਏਗਾ, ਇਹ ਉਹਨਾਂ ਦਾ ਕਹਿਣਾ। news18 ਦੇ ਪ੍ਰਾਈਮ ਟਾਈਮ ਦੇ ਵਿੱਚ ਇਹ ਬਿਆਨ ਦਿੱਤਾ ਗਿਆ ਹੈ ਔਰ ਆਪਣੇ ਆਪ ਦੇ ਵਿੱਚ ਬਹੁਤ ਅਹਿਮੀਅਤ ਰੱਖਦਾ ਹੈ, ਕਿਉਂਕਿ ਲਗਾਤਾਰ ਸਵਾਲ ਸਿੱਧਾ ਇਹੀ ਹੈ ਤਿੰਨ ਸੌ ਅਠਾਈ ਸਰੂਪ ਕਿੱਥੇ ਗਏ। ਤਾਂ ਇਸ ਤੇ ਅਮਰਜੀਤ ਸਿੰਘ ਚਾਵਲਾ ਜਦੋਂ ਡਿਬੇਟ ਦੇ ਵਿੱਚ ਬੈਠੇ ਗੱਲਬਾਤ ਕੀਤੀ ਉਹਨਾਂ ਨੇ, ਤਾਂ ਪ੍ਰਾਈਮ ਟਾਈਮ ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਸਾਡੇ ਕੋਲ ਤਿੰਨ ਸੌ ਅਠਾਈ ਸਰੂਪਾਂ ਦਾ ਵੇਰਵਾ ਨਹੀਂ ਹੈ, ਜੋ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ ਅਹਿਮ ਔਰ ਵੱਡਾ ਬਿਆਨ।
ਚਾਵਲਾ ਜੀ, ਮੈਂ ਬਹੁਤ ਸਤਿਕਾਰ ਨਾਲ ਤੁਹਾਨੂੰ ਇਹ ਜਾਣਨਾ ਚਾਹੁੰਦਾ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਜਾਣਕਾਰੀ ਜਨਤਕ ਕਰ ਦਿਓ ਤੁਸੀਂ ਕਿ ਇਹ ਤਿੰਨ ਸੌ ਅਠਾਈ ਸਰੂਪ ਫਲਾਣੇ ਫਲਾਣੇ ਬੰਦੇ ਕੋਲ ਗਏ ਸੀ ਜਾਂ ਗੁਰਦੁਆਰਾ ਸਾਹਿਬ ਲੈ ਕੇ ਗਏ ਸੀ, ਆਹ ਲਿਸਟ ਪਈ ਹੈ, ਜਾ ਕੇ ਦੇਖ ਲਓ।
ਉਹ ਜਦ ਤੱਕ ਤੁਸੀਂ, ਮੈਂ ਹੈਰਾਨ ਆ ਮੈਂ ਹੈਰਾਨ ਆ ਕਿ ਤੁਸੀਂ ਤੁਸੀਂ ਦੇਖੋ
ਦੂਜਾ ਮੇਰਾ ਪੁਆਇੰਟ ਇਹ ਵੀ ਹੈ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਉਹ ਗਲਤ ਤਰੀਕੇ ਨਾਲ ਦਿੱਤੇ ਗਏ, ਕਿ sgpc ਨੇ ਉਹ ਸਾਰੇ ਸਰੂਪ ਵਾਪਸ ਲੈ ਲਏ, ਇਹ ਦੱਸ ਦਿਓ ਤੁਸੀਂ।
ਦੇਖੋ, ਗੱਲ ਸਮਝੋ, ਤੁਸੀਂ ਕਿਉਂ ਨਹੀਂ ਵਾਰ-ਵਾਰ ਗੱਲ ਸੁਣ ਰਹੇ? ਉੱਥੇ ਗੱਲ ਤੁਸੀਂ ਵੀ ਲੈ ਕੇ ਉੱਥੇ ਅੜਾ ਰਹੇ ਕਿ ਉਹ ਬੰਦੇ ਨੇ ਜਾਣਕਾਰੀ ਐਂਟਰ ਨਹੀਂ ਕੀਤੀ, ਨਹੀਂ ਕਿਸੇ ਨੂੰ ਪਤਾ।
ਹੂੰ ਫਿਰ ਗੱਲ ਇਹ ਹੋ ਗਈ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਤੁਹਾਡੇ ਕੋਲ ਕੋਈ ਵੇਰਵਾ ਨਹੀਂ ਹੈ।
ਈਸ਼ਰ ਸਿੰਘ ਨੇ ਈਸ਼ਰ ਸਿੰਘ ਨੇ ਈਸ਼ਰ ਸਿੰਘ ਨੇ ਇਹਦੀ ਇਨਕੁਆਰੀ ਕੀਤੀ, ਉਹ ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਨੈਟ ਤੇ ਪਿਆ ਐਵਰੀਥਿੰਗ, ਉਹ ਨੈਟ ਤੇ ਹੈਗੀ ਆ।
ਹੂੰ ਠੀਕ ਹੈ।
ਗੱਲ ਤਾਂ ਸਿਰਫ ਇੰਨੀ ਆ ਕਿ ਜਿਹੜੀ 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 ਅੱਜ ਐਫ ਆਈ ਆਰ ਦੋ ਹਜ਼ਾਰ ਪੱਚੀ ਚ ਕੱਟੀ ਗਈ ਆ, ਉਹ ਦੋ ਹਜ਼ਾਰ ਵੀਹ ਵਾਲੀ ਆ, ਉਹੀ ਦੋਸ਼ੀ ਨੇ, ਨਵੇਂ ਦੋਸ਼ੀ ਨਹੀਂ ਕੋਈ ਲੱਭੇ।
ਹੂੰ ਹੂੰ ਜੀ ਨਹੀਂ, ਠੀਕ ਹੈ। ਮੈਂ ਮੇਰਾ ਸਵਾਲ ਫੇਰ ਉਹੀ ਸਿੰਪਲ ਹੈ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਵੇਰਵਾ ਤੁਹਾਡੇ ਕੋਲ ਨਹੀਂ ਹੈ। ਹਾਂ, ਇੱਕ ਕਰਪਸ਼ਨ ਹੋਈ, ਸਾਢੇ ਤਿੰਨ ਲੱਖ ਚਾਰ ਲੱਖ ਰੁਪਇਆ ਘਪਲਾ ਕਰ ਲਿਆ ਗਿਆ, ਤੁਸੀਂ ਐਕਸ਼ਨ ਕਰ ਦਿੱਤਾ।
ਉਹਨੇ ਕਿਹਨੂੰ ਕਿਹਨੂੰ ਦਿੱਤੇ ਇਹ ਉਹ ਜਾਣਦਾ।
ਤਿੰਨ ਸੌ ਅਠਾਈ ਸਰੂਪਾਂ ਦਾ ਵੇਰਵਾ ਤੁਹਾਡੇ ਕੋਲ ਨਹੀਂ ਹੈ।
ਦੇਖੋ ਤੁਸੀਂ, ਬਿਲਕੁਲ ਨਹੀਂ ਹੈ। ਔਰ ਕਿਉਂਕਿ ਜਿਹੜਾ ਉਹਨਾਂ ਨੇ ਉਹਨੇ ਕਿਹਨੂੰ ਦਿੱਤੇ ਕਿਹਨੂੰ ਨਹੀਂ ਦਿੱਤੇ, ਉਹ ਬੰਦਾ ਉਹੀ ਜਾਣਦਾ ਸੀ।
ਹੂੰ
ਦੇਖੋ, ਅਸੀਂ ਹੁਣ ਤੁਸੀਂ ਆ ਬੰਦੇ ਦੀ ਐਫ ਆਈ ਆਰ ਕੱਟੀ ਆ, ਉਹ ਬੰਦੇ ਨੇ ਇਨਕੁਆਰੀ ਕਰ ਲੈਣਗੇ, ਇਹ ਕਰ ਹੀ ਰਹੇ ਆ।
ਹੂੰ ਨਹੀਂ, ਇਹ ਤਾਂ ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਕਿ ਜੇ sgpc ਕੋਲ ਵੇਰਵਾ ਨਹੀਂ ਹੈ ਤਾਂ ਫਿਰ ਤਾਂ ਗਾਇਬ ਨੇ ਨਾ, ਉਹ ਕਿਹੜੀ ਸਥਿਤੀ ਦੇ ਵਿੱਚ ਨੇ, ਕਿਸ ਦੇ ਕੋਲ ਨੇ, ਤਾਂ ਬਹੁਤ ਵੱਡਾ ਸਵਾਲ ਹੋ ਗਿਆ ਚਾਵਲਾ ਸਾਹਿਬ।
ਹਾਂ ਹਾਂ ਨਹੀਂ ਫਿਰ ਐਸੀ ਬੜਾ ਵੱਡਾ, ਇਸ ਅਸੀਂ ਆਪ ਇਸ ਗੱਲ ਤੇ ਨਹੀਂ ਕਹਿ ਰਹੇ ਕਿ ਬਹੁਤ ਵੱਡਾ ਇਹ ਮਸਲਾ ਸੀ, ਤਾਂ ਹੀ ਉਹਨਾਂ ਬੰਦਿਆਂ ਦੇ ਖਿਲਾਫ ਸਾਰੀ।
ਹੂੰ ਠੀਕ ਹੈ।
ਤਾਂ ਇਹ ਸੀ ਉਹ ਬਿਆਨ। ਅੱਗੇ ਵਧਦੇ ਹਾਂ। ਉਧਰ ਰਾਜਾ ਵੜਿੰਗ ਦੀ sukhbir badal ਨੂੰ ਸਿੱਧੀ ਚੁਣੌਤੀ ਸਾਹਮਣੇ ਆਈ ਹੈ। ਉਹਨਾਂ ਨੇ ਚੋਣਾਂ ਨੂੰ ਲੈ ਕੇ ਚੁਣੌਤੀ ਦਿੱਤੀ ਹੈ ਔਰ ਗਿੱਦੜਬਾਹਾ ਤੋਂ ਚੋਣ ਲੜਨ ਦਾ ਚੈਲੰਜ ਦੇ ਦਿੱਤਾ ਹੈ। ਤਾਂ ਉਹਨਾਂ ਨੇ ਕਿਹਾ ਕਿ ਚੋਣ ਲੜਨੀ ਹੈ ਤਾਂ ਆਓ ਗਿੱਦੜਬਾਹਾ, ਫਿਰ ਵੇਖ ਲਵਾਂਗੇ। ਤਾਂ ਰਾਜਾ ਵੜਿੰਗ ਨੇ ਇੱਕ ਕਿਸਮ ਦੇ ਨਾਲ ਉਹਨਾਂ ਨੂੰ ਚੈਲੰਜ ਦਿੱਤਾ ਔਰ ਇੱਕ ਹੀ ਸੀਟ ਤੋਂ ਲੜਨਾ, ਦੋ ਤੋਂ ਨਹੀਂ, ਇਹ ਵੀ ਵੜਿੰਗ ਨੇ ਕਿਹਾ। ਇੱਕੋ ਵਾਰੀ ਦੇ ਵਿੱਚ ਸਾਰਾ ਕੱਟਾ ਕੱਟੀ ਜਿਹੜਾ ਉਹ ਕੱਢ ਦਿਆਂਗੇ, ਇਸ ਕਿਸਮ ਦੇ ਨਾਲ ਉਹਨਾਂ ਨੇ ਲਲਕਾਰਿਆ ਹੈ। ਤਾਂ ਗਿੱਦੜਬਾਹਾ ਦੇ ਮਰਜ਼ੀ ਵਾਲੇ ਨੇ ਮੋਛੇ ਪਾ ਦਿਆਂਗੇ, ਇਸ ਕਿਸਮ ਦੇ ਨਾਲ ਵੜਿੰਗ ਦੇ ਵੱਲੋਂ ਬਿਆਨ ਦਿੱਤਾ ਗਿਆ ਔਰ sukhbir badal ਨੂੰ ਚੈਲੰਜ ਕੀਤਾ ਗਿਆ।
ਠੀਕ ਹੈ ਜੀ। ਲੜਨਾ ਤਾਂ ਬਿਲਕੁਲ ਤੁਸੀਂ ਲੜਿਓ ਠੋਕ ਵਜਾ ਕੇ। ਮੈਂ ਹੁਣ ਅੱਜ ਕੱਲ ਚੈਲੰਜ ਤਾਂ ਨਹੀਂ ਕਰਦਾ ਕਿਉਂਕਿ ਮੈਨੂੰ ਸ਼ੋਭਾ ਨਹੀਂ ਦਿੰਦਾ ਮੈਂ ਕਿਸੇ ਨੂੰ ਚੈਲੰਜ ਕਰਾਂ, ਪਰ ਲੜਨਾ ਫਿਰ ਦੋ ਥਾਂ ਤੋਂ ਨਹੀਂ ਲੜਨਾ, ਫਿਰ ਕੱਟਾ ਕੱਟੀ ਜਮਾਂ ਕੱਢਣਾ। ਇੱਕ ਥਾਂ ਤੋਂ ਲੜਿਓ, ਲੜਿਓ ਗਿੱਦੜਬਾਹਾ, ਫਿਰ ਮੈਂ ਲੜਾਂਗਾ। ਐਵੇਂ ਸਾਨੂੰ ਡਰਾ ਕੇ ਉੱਥੇ ਐ ਉਹ ਗਿੱਦੜਬਾਹਾ ਦੇ ਮਰਜੀਵੜੇ ਐ, ਮੋਛੇ ਪਾ ਦਿਆਂਗੇ ਤੇ ਚੱਕ ਕੇ ਇੱਕੇ ਵਾਰੀ ਕੱਟਾ ਕੱਟੀ ਕੱਢ ਦਿਆਂਗੇ। ਇਹ ਨਹੀਂ ਵੀ ਮੈਂ ਲੰਬੀਓਂ ਵੀ ਲੜੂੰਗਾ ਤੇ ਮੈਂ ਜਲਾਲਾਬਾਦ ਵੀ ਲੜੂੰਗਾ ਤੇ ਗਿੱਦੜਬਾਹੇ ਵੀ ਲੜੂੰਗਾ। ਕੱਲਾ ਇੱਕ ਗਿੱਦੜਬਾਹਾ ਲੜਿਓ, ਮੈਂ ਕੱਲਾ ਗਿੱਦੜਬਾਹੇ ਲੜੂੰ, ਜਾਂ ਆਰ ਹੋ ਜੂ ਜਾਂ ਪਾਰ ਹੋ ਜੂ। ਐਵੇਂ ਨਾ ਕਰੋ ਸੁਖਬੀਰ ਜੀ, ਚੰਗਾ ਨਹੀਂ ਲੱਗਦਾ ਤੁਹਾਨੂੰ, ਇਹ ਸ਼ੋਭਾ ਨਹੀਂ ਦਿੰਦੀਆਂ ਇਹੋ ਜਿਹੀਆਂ ਗੱਲਾਂ।
ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ।
ਪੱਕਾ ਜਾਮ ਹੈ ਬਾਦਲ ਸਾਹਿਬ, ਜਿੰਨਾ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਚੱਲ ਮੇਰੇ ਹਲੇ ਜਵਾਬ ਦਾ ਇੱਕ ਸਾਲ ਰਹਿ ਗਿਆ, ਪੱਕਾ ਜਾਮ ਹੈ ਬਾਦਲ ਸਾਹਿਬ, ਜਿੰਨਾ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਚੱਲ।
ਲੜਨਾ ਤਾਂ ਬਿਲਕੁਲ ਤੁਸੀਂ ਲੜਿਓ ਠੋਕ ਵਜਾ ਕੇ। ਮੈਂ ਹੁਣ ਅੱਜ ਕੱਲ ਚੈਲੰਜ ਤਾਂ ਨਹੀਂ ਕਰਦਾ ਕਿਉਂਕਿ ਮੈਨੂੰ ਸ਼ੋਭਾ ਨਹੀਂ ਦਿੰਦਾ ਮੈਂ ਕਿਸੇ ਨੂੰ ਚੈਲੰਜ ਕਰਾਂ, ਪਰ ਲੜਨਾ ਫਿਰ ਦੋ ਥਾਂ ਤੋਂ ਨਹੀਂ ਲੜਨਾ, ਫਿਰ ਕੱਟਾ ਕੱਟੀ ਜਮਾਂ ਕੱਢਣਾ। ਇੱਕ ਥਾਂ ਤੋਂ ਲੜਿਓ, ਲੜਿਓ ਗਿੱਦੜਬਾਹਾ, ਫਿਰ ਮੈਂ ਲੜਾਂਗਾ।
ਉਧਰ ਬੀਕੇਯੂ ਸਿੱਧੂਪੁਰ ਦੇ ਬਾਗੀਆਂ ਨੂੰ ਡੱਲੇਵਾਲ ਨੇ ਜਵਾਬ ਦਿੱਤਾ ਹੈ। ਉਹਨਾਂ ਕਿ ਆਪਣੇ ਖਿਲਾਫ ਨਾਰਾਜ਼ਗੀ ਨੂੰ ਉਹਨਾਂ ਨੇ ਸਰਕਾਰ ਦੀ ਸਾਜ਼ਿਸ਼ ਕਰਾਰ ਦਿੱਤਾ। ਜੋ ਸਰਕਾਰਾਂ ਨੂੰ ਘੇਰਦੇ ਨੇ, ਉਹਨਾਂ ਦੇ ਖਿਲਾਫ ਸਾਜ਼ਿਸ਼ਾਂ ਹੀ ਹੁੰਦੀਆਂ ਨੇ ਔਰ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੀਆਂ ਗੱਲਾਂ ਕਲੀਅਰ ਕਰਾਂਗੇ। ਉਹਨਾਂ ਨੇ ਕਿਹਾ ਫੰਡਾਂ ਦੇ ਮਾਮਲੇ ਵਿੱਚ ਪੂਰੀ ਪਾਰਦਰਸ਼ਤਾ ਹੈ, ਜੇਕਰ ਜੋ ਯੂਨੀਅਨ ਨੂੰ ਖਰਾਬ ਕਰੇਗਾ ਉਸ ਤੇ ਕਾਰਵਾਈ ਹੋਏਗੀ। ਇਸ ਸਾਫ਼ ਤੌਰ ਤੇ ਡੱਲੇਵਾਲ ਨੇ ਕਿਹਾ ਹੈ ਮੈਂਬਰਸ਼ਿਪ ਪੂਰੀ ਹੋਣ ਤੇ ਹੀ ਪ੍ਰਧਾਨਗੀ ਦੀ ਚੋਣ ਹੋਏਗੀ। ਦਰਅਸਲ ਬੀਕੇਯੂ ਸਿੱਧੂਪੁਰ ਦੇ ਕੁਝ ਲੀਡਰਾਂ ਨੇ ਡੱਲੇਵਾਲ ਦੇ ਖਿਲਾਫ ਬਾਗੀ ਸੁਰ ਅਖਤਿਆਰ ਕੀਤੇ। ਉਹਨਾਂ ਨੇ ਇਲਜ਼ਾਮ ਲਗਾਏ ਕਿ ਡੱਲੇਵਾਲ ਹੋਰੀ ਤਾਨਾਸ਼ਾਹੀ ਤਰੀਕੇ ਦੇ ਨਾਲ ਜਥੇਬੰਦੀ ਨੂੰ ਚਲਾ ਰਹੇ ਨੇ। ਡੱਲੇਵਾਲ ਨੇ ਕਿਸਾਨ ਲੀਡਰਾਂ ਨੂੰ ਇੱਕ ਇੱਕ ਕਰਕੇ ਬਾਹਰ ਕੱਢ ਦਿੱਤਾ। ਨਾਲ ਹੀ ਇਹਨਾਂ ਲੀਡਰਾਂ ਨੇ ਸ਼ੁਭਕਰਨ ਦੀ ਮੌਤ ਤੇ ਸ਼ੰਭੂ ਮੋਰਚੇ ਦੇ ਵਿੱਚ ਹੋਏ ਨੁਕਸਾਨ ਦੇ ਲਈ ਡੱਲੇਵਾਲ ਨੂੰ ਹੀ ਜ਼ਿੰਮੇਵਾਰ ਠਹਿਰਾਇਆ ਅਤੇ ਜਥੇਬੰਦੀ ਨੂੰ ਹੁਣ ਸਮੂਹਿਕ ਤੌਰ ਤੇ ਨਾਲ ਚਲਾਉਣ ਦਾ ਫੈਸਲਾ ਵੀ ਲਿਆ। ਇਸ ਵਿਰੋਧ ਇਹ ਵਿਰੋਧ ਦੀ ਆਵਾਜ਼ ਜਿਹੜੀ ਹੈ ਪਿਸ਼ੌਰਾ ਸਿੰਘ ਸਿੱਧੂ ਦੇ ਬੇਟੇ ਦਲਵੀਰ ਸਿੰਘ ਸਿੱਧੂਪੁਰ ਨੇ ਚੁੱਕੀ ਹੈ, ਜੋ ਕਿ ਬੀਕੇਯੂ ਸਿੱਧੂਪੁਰ ਦੇ ਸੰਸਥਾਪਕ ਪਿਸ਼ੌਰਾ ਸਿੰਘ ਦੇ ਬੇਟੇ ਨੇ। ਔਰ ਦੂਸਰੇ ਪਾਸੇ ਡੱਲੇਵਾਲ ਨੇ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਪਹਿਲਾਂ ਹੀ ਜਿਹੜਾ ਜਥੇਬੰਦੀ ਤੋਂ ਕੱਢ ਦਿੱਤਾ ਗਿਆ ਸੀ, ਉਹਨਾਂ ਦੇ ਵੱਲੋਂ ਹੀ ਆਵਾਜ਼ ਇਹ ਚੁੱਕੀ ਜਾ ਰਹੀ।
ਕਹਿਣਾ ਹੁੰਦਾ ਵੀ ਚੋਣ ਹੋਵੇ ਦੁਬਾਰਾ। ਅਸਲ ਦਰਅਸਲ ਇਹ ਹੈ ਕਿ ਕੋਈ ਮਤਲਬ ਜਿਹੜੇ ਉਹ ਜ਼ਿਲ੍ਹਾ ਪ੍ਰਧਾਨਾਂ ਦੀ ਆਪਾਂ ਤੁਸੀਂ ਗੱਲ ਕਰਦੇ ਹੋ, ਉਹ ਵਾਸਤਵ ਦੇ ਵਿੱਚ ਇਸ ਵੇਲੇ ਜ਼ਿਲ੍ਹਾ ਪ੍ਰਧਾਨ ਹੈ ਹੀ ਨਹੀਂ। ਉਹ ਬੰਦੇ ਵੱਖ-ਵੱਖ ਸਮਿਆਂ ਦੇ ਉੱਤੇ ਆਪਦੀਆਂ ਕਮੀਆਂ ਕਰਕੇ, ਆਪਦੀਆਂ ਗਲਤੀਆਂ ਕਰਕੇ ਜਥੇਬੰਦੀ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਹੋਈ ਹੈ, ਉਹ ਜਥੇਬੰਦੀ ਦੇ ਵਿੱਚੋਂ ਬਾਹਰ ਕੱਢੇ ਜਾ ਚੁੱਕੇ ਨੇ, ਉਹਨਾਂ ਚੋਂ ਕੋਈ ਬੰਦਾ ਨਹੀਂ ਹੈ। ਹਾਂ, ਇਹ ਜ਼ਰੂਰ ਹੈ ਕਿ ਜਿਹੜਾ ਵਿਵਾਦ ਉੱਠਿਆ ਉਹ ਆਪਾਂ ਨੂੰ ਪਤਾ ਹੈ ਕਿ ਜਦੋਂ ਸਰਕਾਰਾਂ ਦੇ ਨਾਲ ਜਿਹੜੀ ਜਥੇਬੰਦੀ ਭਿੜਦੀ ਹੈ, ਪੰਜਾਬ ਦੇ ਅੰਦਰ ਲੈਂਡ ਪੂਲਿੰਗ ਦੇ ਜਿਹੜਾ ਲੈ ਕੇ ਆਏ ਇਹ ਪਾਲਿਸੀ ਸਰਕਾਰ, ਉਹਨੂੰ ਪਿੱਛੇ ਮੋੜਨ ਦੇ ਵਿੱਚ ਇੱਕ ਵੱਡੀ ਲੜਾਈ ਦਿੱਤੀ ਗਈ ਜਥੇਬੰਦੀ ਵੱਲੋਂ, ਔਰ ਕੇਂਦਰ ਸਰਕਾਰ ਨੂੰ ਵੀ ਸਮੇਂ-ਸਮੇਂ ਦੇ ਉੱਤੇ ਚੁਣੌਤੀ ਦਿੰਦੀ ਹੈ ਜਥੇਬੰਦੀ। ਤੋਂ ਇਸ ਕਰਕੇ ਸੁਭਾਵਿਕ ਹੈ ਕਿ ਸਰਕਾਰਾਂ ਅਜਿਹੇ ਲੋਕਾਂ ਨੂੰ ਆ ਕੇ ਫੜ ਕੇ ਲੱਭਦੀਆਂ ਹੁੰਦੀਆਂ ਨੇ ਕਿ ਕੋਈ ਨਾਰਾਜ਼ਗੀ ਵਾਲੇ ਬੰਦੇ ਲੱਭਣ, ਡੱਲੇਵਾਲ ਦੇ ਜਾਂ ਸਿੱਧੂਪੁਰ ਦੇ ਖਿਲਾਫ ਕੋਈ ਨਾਰਾਜ਼ਗੀ ਵਾਲੇ ਬੰਦੇ ਲੱਭਣ, ਉਹਨਾਂ ਨੂੰ ਇਕੱਠੇ ਕਰਕੇ ਇੱਕ ਵੱਡਾ ਐ ਲੱਗੇ ਵੀ ਸ਼ਾਇਦ ਬਹੁਤ ਵੱਡਾ ਬੰਬ ਚਲਾਤਾ। ਉਹ ਤੁਹਾਡੇ ਸਾਹਮਣੇ ਹੈ। ਕੱਲ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੀ ਦੀ ਸਾਰੀ ਸਿਚੁਏਸ਼ਨ ਹੈ ਜਿਹੜੀ ਉਹ ਕਲੀਅਰ ਕਰ ਦਿੱਤੀ।